ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਗਿਆਰਾਂ ਵਜੇ ਦਾ। ਪਹਿਲਾਂ ਸਾਰਿਆਂ ਨੂੰ ਹੈਪੀ ਬਸੰਤ ਪੰਚਮੀ। ਅੱਜ ਹੈਗੀ ਬਸੰਤ ਪੰਚਮੀ, fourteenth of Feb and Valentine's Day. ਤੇ ਅਸੀਂ ਚੱਲੇ ਹਾਂ ਅੱਜ ਬਰਨਾਲੇ ਚੱਲੇ ਹਾਂ। ਜਾਣਾ ਸੀ ਕੱਲ੍ਹ, ਸਲਾਹ ਸੀ ਪੂਰੀ, ਸਵੇਰੇ ਕੈਂਸਲ ਹੋ ਗਈ ਸਲਾਹ। ਫਿਰ ਫਿਰ ਹੁਣ ਪ੍ਰੋਗਰਾਮ ਬਣ ਗਿਆ ਵੀ ਚੱਲੇ ਹਾਂ ਸਵੇਰੇ। ਨਾ ਮੇਰੀ ਬੈਕ ਪੇਨ ਬਹੁਤ ਜ਼ਿਆਦਾ ਕੱਲ੍ਹ ਦੀ ਹੋ ਰਹੀ ਸੀ, ਸਵੇਰੇ ਤਾਂ ਬਹੁਤ ਜ਼ਿਆਦਾ ਬੈਕ ਪੇਨ ਹੋ ਰਹੀ ਸੀ। ਇੱਕ ਵਾਰ ਸਲਾਹ ਕੈਂਸਲ ਕਰਤੀ, ਸੋਚਿਆ ਬਠਿੰਡੇ ਤੋਂ ਦਵਾਈ ਲੈ ਆਈਏ। ਬਠਿੰਡੇ ਮੈਂ ਜਾਂਦੀ ਹੁਣ ਡਾਕਟਰ ਕੋਲ, ਐਕੂਪ੍ਰੈਸ਼ਰ ਵਾਲੇ ਕੋਲ, ਪੁਆਇੰਟ ਪ੍ਰੈਸ ਕਰਦੇ ਰਹੋ ਨਾ, ਠੀਕ ਹੋ ਜਾਂਦੀ ਮੇਰੀ ਬੈਕ। ਸਾਹ ਚੜ੍ਹਿਆ ਪਿਆ। ਫਿਰ ਰੈਸਟ ਵਗੈਰਾ ਕਰਿਆ, ਵੀ ਜੀ ਕੰਮ ਕਰ, ਰੈਸਟ ਕਰਿਆ, ਠੀਕ ਲੱਗੀ ਮੈਨੂੰ। ਫਿਰ ਹੁਣ ਜਾਣੇ ਬਰਨਾਲੇ। ਮੇਨ ਕੰਮ ਆ ਬਰਨਾਲੇ ਦਾ ਟਰਾਈਪੋਡ ਲੈਣਾ। ਅਸੀਂ ਬਹੁਤ ਪੁੱਛਿਆ ਟਰਾਈਪੋਡ, ਔਨਲਾਈਨ ਵੀ ਦੇਖਿਆ, ਔਨਲਾਈਨ ਬਹੁਤ ਮਹਿੰਗਾ ਮਹਿੰਗਾ ਤਾਂ ਚਲੋ ਮਿਲਦਾ, ਪਰ ਆਪਾਂ ਨੂੰ ਕੁਆਲਿਟੀ ਦਾ ਨਹੀਂ ਪਤਾ ਲੱਗਦਾ ਵੀ ਔਨਲਾਈਨ ਕੁਆਲਿਟੀ ਕਹੀ ਦੀ ਹੈ ਨਾ। ਫਿਰ ਅਸੀਂ ਸਾਨੂੰ ਅਸੀਂ ਪੁੱਛਿਆ ਕਿਸ ਤੋਂ, ਕਹਿੰਦੇ ਬਰਨਾਲੇ ਵਧੀਆ ਮਿਲਦੇ ਨੇ। ਐਡਰੈਸ ਉਹਨਾਂ ਨੇ ਦੱਸਿਆ ਬਰਨਾਲੇ ਦਾ, ਤੇ ਬਰਨਾਲੇ ਉੱਥੇ ਦੇਖਦੇ ਹਾਂ, ਟਰਾਈਪੋਡ ਲਵਾਂਗੇ, ਨਾਲੇ ਹੰਡਿਆਏ ਜਾ ਆਵਾਂਗੇ। ਡੀ ਮਾਰਟ ਤੋਂ ਕੁਛ ਥੋੜ੍ਹਾ ਬਹੁਤਾ ਸਮਾਨ ਲੈਣਾ, ਐਮਰਜੈਂਸੀ ਹੈ ਨਹੀਂ, ਪਰ ਚਲੋ ਕਹਿੰਦੇ ਜਾ ਆਵਾਂਗੇ, ਜਿਹੜਾ ਕੁਛ ਲੈਣਾ ਹੋਇਆ ਲੈ ਲਿਓ। ਦੇਖਦਾ ਇਹਦਾ ਦਿਨ ਕਿਵੇਂ ਰਹਿੰਦਾ। ਚੱਲਿਆ ਹੁਣ, ਕਦੇ ਸਲਾਹ ਬਣ ਗਈ, ਕਦੇ ਕੈਂਸਲ ਹੋ ਗਈ। ਬਸ ਸਵੇਰ ਦਾ ਜਾਏ ਹੋ ਰਿਹਾ ਸੀ। ਦਵਿੰਦਰ ਕਹਿੰਦੇ ਰੈਸਟ ਕਰਨਾ, ਰੈਸਟ ਕਰ ਲੈ। ਮੈਂ ਵੀ ਸੋਚਿਆ ਸੀ ਮੈਂ ਕੈਂਸਲ ਕਰਦਾ ਸੀ, ਮੈਂ ਕਿਹਾ ਮੈਂ ਰੈਸਟ ਕਰਦਾ, ਮੈਂ ਜ਼ਿਆਦਾ ਔਖੀ ਹੋਊਂਗੀ ਫਿਰ, ਪਰ ਫਿਰ ਮੈਨੂੰ ਠੀਕ ਲੱਗਿਆ। ਫਿਰ ਕਹਿੰਦੇ ਅੱਜ ਮੇਰੇ ਕੋਲ ਟਾਈਮ ਵੀ ਸੀ, ਦੇਖ ਲੈ ਤੈਨੂੰ ਠੀਕ ਲੱਗਦਾ ਚੱਲ ਵੜਦੇ ਹਾਂ। ਚਲੋ ਜੀ, ਅਸੀਂ ਚੱਲੇ ਹੁਣ। ਲੋ ਜੀ, ਪਹੁੰਚ ਗਏ ਆਪਾਂ ਬਰਨਾਲਾ ਸ਼ਹਿਰ। ਬਹੁਤ ਜ਼ਿਆਦਾ ਟ੍ਰੈਫਿਕ ਆ, ਬਹੁਤ ਰਸ਼ ਹੈ। ਬਸੰਤ ਪੰਚਮੀ ਕਰਕੇ ਪਤੰਗ ਹੀ ਪਤੰਗ ਦਿਖ ਰਹੇ ਨੇ ਉੱਪਰ, ਬਹੁਤ ਰੌਣਕ ਹੈ। ਔਰ ਦੂਸਰੇ ਸ਼ਹਿਰ 'ਚ ਆ ਕੇ ਬਹੁਤ ਹੀ ਔਡ ਜਿਹਾ ਲੱਗਦਾ, ਗਲੀਆਂ ਗੁਲੀਆਂ ਦਾ ਪਤਾ ਹੀ ਨਹੀਂ ਹੁੰਦਾ ਵੀ ਕਿੱਧਰ ਕਾਰ ਜਾਊ, ਕਿੱਧਰ ਨਾ ਜਾਊਗੀ। ਚੱਲਦੇ ਹਾਂ, ਦੇਖਦੇ ਹਾਂ ਟਰਾਈਪੋਡ ਮਿਲੂ ਕਿ ਨਾ ਮਿਲੂਗਾ। ਬਹੁਤ ਜ਼ਿਆਦਾ ਨਾ ਅਤਾ ਪਤਾ ਕਰ ਰਹੇ ਇਸ ਟਰਾਈਪੋਡ ਦਾ ਵੀ ਕਿੱਥੋਂ ਮਿਲੂਗਾ। ਔਨਲਾਈਨ ਵੀ ਬਹੁਤ ਸਰਚ ਕੀਤਾ, ਮਾਨਸਾ ਵੀ ਪਤਾ ਕਰਿਆ, ਪਰ ਸਾਨੂੰ ਕਿਸੇ ਨੇ ਦੱਸਿਆ ਕਿ ਬਰਨਾਲੇ ਮਿਲੂਗਾ। ਦੇਖਦੇ ਐਕਚੁਅਲ 'ਚ ਕੀ ਮਿਲਦਾ।
ਉਹਦੇ ਹਸਪੀਟਲ ਆ ਗਿਆ, ਹਸਪੀਟਲ ਤੋਂ ਅੱਗੇ ਚੁਰਸਤਾ ਸੀ।
ਬਸ ਦਵਿੰਦਰ ਉਤਰ ਕੇ ਪਤਾ ਕਰਨ ਗਿਆ ਨੇ, ਕਹਿੰਦਾ ਮੈਂ ਪਤਾ ਕਰਕੇ ਆਉਣਾ ਵੀ ਇਹੀ ਦੁਕਾਨ ਆ। ਬਹੁਤ ਅਜੀਬ ਜਿਹਾ ਲੱਗਦਾ ਦੂਜੇ ਸ਼ਹਿਰ 'ਚ ਆ ਕੇ ਨਾ, ਕੁਛ ਅਣਜਾਣਪਣਾ ਜਿਹਾ ਲੱਗਦਾ। ਕੋਈ ਇੱਧਰੋਂ ਕੋਈ ਸਬਸਕ੍ਰਾਈਬਰ ਹੈਗਾ ਮੇਰਾ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਇਸ ਤੋਂ ਬਾਅਦ ਅਸੀਂ ਜਾਵਾਂਗੇ ਡੀ ਮਾਰਟ ਜਾਣਾ, ਤੇ ਆਊਟਲੈਟ ਤੇ ਸ਼ੋਰ ਨਹੀਂ ਜਾਣਾ ਕਿ ਨਾ ਜਾਣਾ, ਟਾਈਮ ਦੇਖਾਂਗੇ ਵੀ ਡੀ ਮਾਰਟ ਸਾਨੂੰ ਕਿੰਨਾ ਟਾਈਮ ਲੱਗਦਾ। ਉਸ ਤੋਂ ਬਾਅਦ ਲੈਣਾ ਤਾਂ ਅਸੀਂ ਕੁਛ ਨਹੀਂ ਹੈਗਾ ਲੈਣਾ, ਦਵਿੰਦਰ ਸ਼ਾਇਦ ਸ਼ੂਜ਼ ਲੈਣ। ਦੇਖਦੇ ਫਿਰ ਟਾਈਮ ਕਿੰਨਾ ਕੁ ਬਚੂ ਸਾਡੇ ਕੋਲ। ਹਾਂਜੀ, ਇਹੀ ਹੈ, ਉਤਰੀਏ।
ਆ ਜਾਓ, ਇਹੀ ਆ, ਇਹੀ ਆ, ਆ ਜਾਓ, ਭੱਜੋ।
ਚਲੋ, ਅਸੀਂ ਆ ਗਏ ਹੁਣ ਸ਼ੌਪ ਤੇ, ਤੇ ਦੇਖ ਰਹੇ ਟਰਾਈਪੋਡ। ਆਹ ਵਾਲਾ ਟਰਾਈਪੋਡ ਥ੍ਰੀ ਥਾਊਸੈਂਡ ਦਾ ਸੀਗਾ। ਇਹ ਵੀ ਅੱਛਾ ਸੀਗਾ, ਵਧੀਆ ਸੀਗਾ, ਪਰ ਜਦੋਂ ਇਸ ਤੋਂ ਥੋੜ੍ਹਾ ਕਿਹਾ ਇਸ ਤੋਂ ਉੱਪਰ ਕੀ ਕੁਆਲਿਟੀ ਹੈ ਉਹ ਦਿਖਾਇਆ ਜਦੋਂ ਸਾਨੂੰ, ਤੇ ਕੁਆਲਿਟੀ ਦਾ ਕਾਫੀ ਜ਼ਿਆਦਾ ਫਰਕ ਸੀ, ਤੇ ਅਸੀਂ ਫਿਰ ਉਹ ਲਿਆ, ਇਸ ਤੋਂ ਜਿਹੜਾ ਥੋੜ੍ਹਾ ਮਹਿੰਗਾ ਸੀ ਉਹੀ ਵਾਲਾ ਲਿਆ। ਬਾਕੀ ਸਾਰੇ ਤਰ੍ਹਾਂ ਦੇ ਪਏ ਸੀ ਇਹਨਾਂ ਕੋਲ, ਹਲਕੇ, ਘੱਟ ਹਾਈਟ ਵਾਲਾ, ਜ਼ਿਆਦਾ ਵਾਲਾ, ਕੋਈ ਪ੍ਰੋਫੈਸ਼ਨਲ ਨੇ ਲੈਣਾ, ਸਾਰੇ ਤਰ੍ਹਾਂ ਦੇ ਟਰਾਈਪੋਡ, ਸੈਲਫੀ ਸਟਿੱਕ, ਸਾਰਾ ਸਮਾਨ ਸੀ, ਕਿਉਂਕਿ ਇਹ ਨਾ ਡਿਜੀਟਲ ਕਲਰ ਲੈਬ ਸੀ, ਸਾਥੋਂ ਸਾਰਾ ਰਿਲੇਟਡ ਸਮਾਨ ਮਿਲ ਜਾਂਦਾ। ਟਰਾਈਪੋਡ ਮੈਂ ਲੈ ਲਿਆ, ਬਹੁਤ ਬਹੁਤ ਵਧੀਆ ਟਰਾਈਪੋਡ ਲੈ ਲਿਆ।
सरकार द्वारा इंटरनेट सेवा तेरह फरवरी तक रात बारह बजे तक बंद करने का आदेश दिया गया है।
ਦਵਿੰਦਰ ਕਹਿੰਦੇ ਮੈਂ ਤੈਨੂੰ ਵੈਲੈਂਟਾਈਨਸ ਡੇ ਗਿਫਟ ਦਿੱਤਾ।
लेकिन अब इसे हटा दिया गया है।
ਟੌਪ ਦਾ ਦਿੱਤਾ, ਜਮਾ ਟੌਪ ਦਾ।
ਜਮਾ ਟੌਪ ਦਾ, ਬਹੁਤ ਬਿਲਕੁਲ ਸਿਰਾ ਮਾਡਲ ਆ, ਸਿਰਾ ਮਾਡਲ, ਉਹਦੇ
अधिसूचना के अनुसार बैंकिंग सेवाओं में इंटरनेट के प्रयोग,
ਜਿਹੜਾ ਫੋਟੋ
ਉੱਪਰ ਕੁਝ ਵੀ ਨਹੀਂ। ਬਹੁਤ ਜ਼ਿਆਦਾ ਹੈਵੀ,
बैंकिंग एस एम एस सेवाएं, साधारण एस एम एस सेवा
ਫੋਟੋਗ੍ਰਾਫਰ ਵਰਤਦੇ।
ਸਟਰੋਂਗ। ਉਹ ਕਹਿੰਦੇ ਜਿਹੜੇ ਪ੍ਰੋਫੈਸ਼ਨਲ ਫੋਟੋਗ੍ਰਾਫਰ ਹੁੰਦੇ ਨੇ, ਉਹ ਯੂਜ਼ ਕਰਦੇ ਨੇ।
और रिचार्ज सेवा पर कोई प्रतिबंध नहीं लगाया गया, लेकिन बल्क एस एम एस सेवा पर प्रतिबंध रहेगा।
ਬਹੁਤ ਹੈਵੀ ਹੈ। ਘਰੇ ਆ ਕੇ ਦਿਖਾਵਾਂਗੇ ਤੁਹਾਨੂੰ। ਟੌਪ ਦਾ ਮਾਡਲ ਆ ਔਰ ਉਹਨਾਂ ਦੀ ਸ਼ਾਪ ਦਾ ਮੈਂ ਤੁਹਾਨੂੰ ਐਡਰੈਸ ਵੀ ਦਊਂ, ਕਾਰਡ ਲੈ ਕੇ ਆਇਆ।
केंद्रीय शिक्षा मंत्री धर्मेंद्र प्रधान ने कहा है कि
ਕਿਹੜੀ ਸ਼ਾਪ ਹੈ?
ਰੇਟ ਤਾਂ ਸਹੀ ਦੱਸ ਦਿਓ
स्वचालित स्थायी
ਹਾਂ,
ਆਪਣਾ, ਝੂਠ ਨਾ।
शैक्षणिक खाता registry A P A A R Bharat में छात्रों के लिए मैथमेटिक्स और request दस्तावेज
Tele photo goods and digital colour lab, Rambagh road, near
ਹਸਪਤਾਲ ਦੇ ਕੋਲੇ ਹੈ।
होगा।
ਹਾਂ, ਸਿਵਲ
नई दिल्ली में
ਰਾਮ।
ਹਸਪੀਟਲ ਦੇ ਕੋਲੇ ਹੈ ਇਹ।
A P P A R एक राष्ट्र एकीकरण अवसर पर राष्ट्रीय उद्घाटन करते हुए
ਮੈਂ ਤੁਹਾਨੂੰ ਇੱਥੇ ਸਕਰੀਨਸ਼ਾਟ ਲਗਾ ਦੂੰਗੀ। ਬਹੁਤ ਵਧੀਆ ਟਰਾਈਪੋਡ ਮਿਲ ਗਿਆ ਤੇ ਦਵਿੰਦਰ ਨੇ ਮੈਨੂੰ
ਬਹੁਤ ਤਕੜਾ ਕੰਮ ਆ ਉਹਨਾਂ ਦਾ।
कहा कि सरकार शाला को अब तक पच्चीस करोड़
ਵੈਲੈਂਟਾਈਨਸ ਗਿਫਟ ਹੀ ਦਿੱਤਾ।
ਬਹੁਤ ਤਕੜਾ ਕੰਮ ਆ ਉਹਨਾਂ ਦਾ।
A P A R बनाई
ਹਮ, ਨਹੀਂ
ਕੋਈ ਫੋਟੋ ਸੰਬੰਧੀ ਲੈਬ, ਕੋਈ ਪੈਨ ਡਰਾਈਵ, ਕੁਝ ਵੀ ਲੈਣਾ, ਸਾਰਾ ਕੁਛ ਆ।
जाएगी। उन्होंने उल्लेख किया कि पत्र और क्रेडिट क्रेडिट और डिजी लॉकर की आपसी कनेक्टिविटी ने इसके प्रयोग को और भी आसान कर दिया है।
ਹਾਂ, ਲਾਈਕ ਜਿਹੜੇ ਪ੍ਰੋਫੈਸ਼ਨਲ ਫੋਟੋਗ੍ਰਾਫਰਸ ਹੁੰਦੇ ਨੇ, ਉਹਨਾਂ ਦਾ ਸਾਰਾ ਉੱਥੇ ਉਹ ਰਿਗਾਰਡਿੰਗ ਉਹ ਸਾਰਾ ਮਟੀਰੀਅਲ ਉਹ ਮਿਲਦਾ ਉੱਥੇ।
मंत्री ने कहा कि राष्ट्रीय शिक्षा नीति शिक्षा की गुणवत्ता से संबंधित
ਲੈਬ ਆ,
ਲੈਬ ਆ,
के
ਲੈਬ ਆ ਉਹਨਾਂ ਦੀ।
ਸਮਝ ਗਏ।
ਹਾਂ, ਕੈਮਰੇ
प्रवासन और प्रावधानों को शामिल कर रही है।
ਟ੍ਰਾਈਪੋਡ ਲੈਣਾ ਹੋਵੇ ਜੇ ਕਿਸੇ ਨੇ, ਉੱਥੇ ਜ਼ਰੂਰ ਵਿਜ਼ਿਟ ਕਰਿਓ, ਤੁਹਾਨੂੰ ਤਸੱਲੀ ਬਖਸ਼ ਟ੍ਰਾਈਪੋਡ ਮਿਲੂਗਾ, ਬਹੁਤ ਵਧੀਆ।
उन्होंने कौशल और ज्ञान के माध्यम से शिक्षा में स्पर्धा को
ਅਸੀਂ ਮੈਂ
ਕੈਮਰੇ ਲੈਣੇ ਆ।
आकांक्षी बनाने का आग्रह किया।
ਪਹਿਲਾਂ ਘਰੇ ਦੋ ਤਿੰਨ ਲੈ ਕੇ ਖਰਾਬ ਕਰ ਰੱਖੇ ਨੇਗੇ। ਇੰਨੀ ਵਧੀਆ ਚੀਜ਼ ਨਹੀਂ ਸੀਗੀ ਔਰ ਪੈਸੇ ਵੀ ਖਰਾਬ ਹੋਏ।
आज देश भर में
ਇੱਕ ਵਾਰ ਲੈ ਲਓ, ਪਰ ਚੀਜ਼ ਵਧੀਆ ਲੈ ਲਓ।
मनाया जा रहा है।
ਤੇ ਹੁਣ ਚੱਲਦੇ ਹਾਂ ਡੀ ਮਾਰਟ, ਲੈਂਦੇ ਹਾਂ ਉੱਥੋਂ ਘਰ ਦਾ ਸਮਾਨ, ਫਿਰ ਉਸ ਤੋਂ ਬਾਅਦ ਕੁਝ ਖਾਵਾਂਗੇ ਪੀਵਾਂਗੇ।
के इस अवसर पर ज्ञान निवेश।
ਚਲੋ ਜੀ, ਆ ਗਏ ਆਪਾਂ ਡੀ ਮਾਰਟ, ਕਰੀਏ ਸੌਦੇ ਪੱਤੇ ਦੀ ਖਰੀਦਦਾਰੀ।
ਪੰਜਾਬ ਦੇ ਸੂਚਨਾ ਤੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਨੇ ਵਿਖੇ
ਰਸ਼ ਲੱਗਦਾ ਅੱਜ ਨਾ ਛੁੱਟੀ ਕਰਕੇ।
ਹੋਰ
ਸੂਚਨਾ ਤੇ ਲੋਕ ਸੰਪਰਕ ਵਿਭਾਗ ਦੀ ਨਵੀਂ ਵੈਬਸਾਈਟ ਤਿਆਰ ਕੀਤੀ, ਜਿਹੜੀ ਸੂਬੇ ਵਿੱਚ ਸੂਚਨਾ ਦੇ ਆਦਾਨ ਪ੍ਰਦਾਨ ਨਾਲ ਸੰਬੰਧਿਤ ਗਤੀਵਿਧੀਆਂ ਜਨਤਕ ਸ਼ਮੂਲੀਅਤ
ਸੰਡੇ ਨੂੰ ਰਸ਼ ਹੁੰਦਾ ਆ ਹੈ, ਉਹ ਆ ਛੁੱਟੀ ਕਰਕੇ, ਬਸੰਤ ਪੰਚਮੀ ਦੀ ਛੁੱਟੀ ਕਰਕੇ। ਜੇ ਆਪਾਂ ਘਰੇ ਹੁੰਦੇ, ਆਪਾਂ ਵੀ ਪੀਲੇ ਚੌਲ ਬਣਾਉਂਦੇ, ਮਿੱਠੇ ਚੌਲ ਖਾਣ ਨੂੰ ਜੀ ਕਰਦਾ।
ਜਾ ਕੇ ਬਣਾ ਲਾਂਗੇ।
ਯਕੀਨੀ ਬਣਾਉਣ ਸਮੇਤ ਸੂਚਨਾ ਪ੍ਰਸਾਰ ਨੂੰ ਵਧੇਰੇ ਸੁਚਾਰੂ ਬਣਾਏਗੀ।
ਠੀਕ ਹੈ, ਜੇ ਹਿੰਮਤ ਰਹੀ ਤਾਂ। ਡੀ ਮਾਰਟ ਆ ਕੇ ਸਮਾਨ ਜਿਹੜਾ ਚਾਹੀਦਾ ਸੀ ਰਾਸ਼ਨ ਦਾ ਲੈ ਲਿਆ। ਥੋੜ੍ਹਾ ਜਿਹਾ ਸਮਾਨ ਚਾਹੀਦਾ ਸੀ, ਬਹੁਤ ਜ਼ਿਆਦਾ ਤਾਂ ਹੈ ਨਹੀਂ ਸੀ, ਕੋਈ ਐਮਰਜੈਂਸੀ ਖਤਮ ਵੀ। ਚੱਲ ਜਿਹੜੀ ਪੰਜ ਚਾਰ ਚੀਜ਼ਾਂ ਹੈਗੀਆਂ ਸੀ ਲੈ ਲਈਆਂ। ਅਤੇ ਕਰੋਕਰੀ ਵਾਲੇ ਸੈਕਸ਼ਨ 'ਚ ਮੈਂ ਆਉਣਾ ਹੀ ਆਉਣਾ। ਖਰੀਦਿਆ ਮੈਂ ਕੁਛ ਨਹੀਂ, ਕਿਉਂਕਿ ਮੈਨੂੰ ਲੋੜ ਨਹੀਂ ਸੀ, ਹੈ ਨਾ। ਚੀਜ਼ ਹਮੇਸ਼ਾ ਲੋੜ ਮੁਤਾਬਕ ਖਰੀਦੀਏ, ਫੇਰ ਹੀ ਵਧੀਆ ਲੱਗਦੀ ਹੈ। ਸੋਹਣੀਆਂ ਚੀਜ਼ਾਂ ਬਹੁਤ ਲੱਗਣਗੀਆਂ, ਆਹ ਵੀ ਸੋਹਣਾ ਲੱਗਦਾ, ਆਹ ਵੀ ਕਿੰਨਾ ਸੋਹਣਾ, ਆਹ ਵੀ ਕਿੰਨਾ ਸੋਹਣਾ, ਹੈ ਨਾ। ਪਰ ਇਹ ਨਹੀਂ ਹੈਗਾ ਜੇ ਆਪਣੇ 'ਚ ਲੈਣ ਦੀ ਗੁੰਜਾਇਸ਼ ਹੈ ਵੀ ਉਹਨੂੰ ਖਰੀਦ ਖਰੀਦ ਰੱਖੀ ਚੱਲੋ। ਨਹੀਂ, ਮੈਂ ਤਾਂ ਹਮੇਸ਼ਾ ਲੋੜ ਮੁਤਾਬਕ ਚੀਜ਼ਾਂ ਲੈਂਦੀ ਹਾਂ, ਜਿਹੜੀ ਚੀਜ਼ ਦੀ ਲੋੜ ਹੋਵੇ, ਚੀਜ਼ ਘਰੇ ਆਪਾਂ ਜਾ ਕੇ ਯੂਸ ਕਰਨੀ, ਇਹ ਨਹੀਂ ਹੈਗਾ ਵੀ ਜਾ ਕੇ ਆਪਾਂ ਉਹਨੂੰ ਰੱਖ ਦੇਣਾ। ਫੇਰ ਹੀ ਵਧੀਆ ਲੱਗਦਾ, ਪਰ ਜਾ ਕੇ ਚੀਜ਼ ਨੂੰ ਯੂਸ ਕਰਨ ਲੱਗ ਜਾਈਏ। ਦਵਿੰਦਰ ਕਰਨ ਬਿੱਲ, ਇਹ ਡਿਊਟੀ ਇਹਨਾਂ ਦੀ ਹੁੰਦੀ ਬਿੱਲ ਕਰਾਉਣ ਦੀ, ਤਾਂ ਕਿ ਜਿਹੜੀ ਚੀਜ਼ 'ਤੇ ਔਫਰ ਹੁੰਦਾ, ਕਿਸੇ ਦੇ ਬਾਏ ਵਨ ਗੈਟ ਵਨ ਹੁੰਦਾ, ਇਹਨਾਂ ਨੂੰ ਯਾਦ ਰਹਿੰਦਾ ਕਿ ਇਹ 'ਤੇ ਬਾਏ ਵਨ ਗੈਟ ਵਨ ਸਹੀ, ਆਪੇ ਚੈੱਕ ਕਰਾਉਂਦੇ ਨੇ। ਆਪਾਂ ਤਾਂ ਮੌਜ ਨਾਲ ਸਾਈਡ ਤੋਂ ਖੜ੍ਹ ਜਾਣਾ। ਮੈਨੂੰ ਕਹਿੰਦੇ ਤੂੰ ਲੈ ਕੇ ਸਮਾਨ ਪਰੇ ਹੋ ਕੇ ਖੜ੍ਹ ਜਾਂਦੀ ਆ। ਟਾਈਮ ਹੋ ਗਿਆ ਢਾਈ ਵਜੇ ਦਾ, ਦੋ ਵੀਹ ਹੋ ਗਏ। ਤੇ ਹੁਣ ਚੱਲਦੇ ਆ ਡੀ ਮਾਰਟ ਚੋਂ ਆਊਟਲੈਟ ਤੇ। ਆਪੇ ਤਾਂ ਆਪਾਂ ਲੈਣਾ ਤਾਂ ਕੁਛ ਹੈ ਨਹੀਂ, ਖਾਣਾ ਮੈਂ ਕਹਿੰਦੀ ਖਾ ਪੀ ਕੇ ਆ ਜਾਂਗੇ ਬਸ।
ਹੂੰ।
ਅਸੀਂ ਕੱਪੜੇ ਕੁੱਪੜੇ ਦੀ ਕੋਈ ਸ਼ਾਪਿੰਗ ਨਹੀਂ ਕਰਨੀ, ਕੁਛ ਨਹੀਂ ਲੈਣਾ ਹੈਗਾ, ਚਾਹੇ ਕਿੰਨੀ ਸੇਲ ਲੱਗੀ ਹੋਵੇ, ਕਿੰਨੀ ਡਿਸਕਾਊਂਟ ਬਣਿਆ ਹੋਵੇ, ਲੱਗਿਆ ਹੋਵੇ ਨਾ।
ਹੂੰ।
ਮਨ ਨੂੰ ਕੰਟਰੋਲ ਕਰਨਾ ਚਾਹੀਦਾ ਵੈਸੇ। ਹੁਣ ਕੱਪੜੇ ਸਾਹਮਣੇ ਪੈਣਗੇ, ਹੁਣ ਤਾਂ ਸਰਦੀ ਗਈ, ਕੋਈ ਫਾਇਦਾ ਨਹੀਂਗਾ। ਗਰਮੀ ਵਾਲੇ ਹਾਲੇ ਗਰਮੀਆਂ ਲੋੜ ਨਹੀਂ, ਜੇ ਗਰਮੀ ਵਾਲੇ ਕੱਢਾਂਗੇ ਲੋੜ ਮੁਤਾਬਿਕ ਫਿਰ ਲਈ ਜਾਣਗੇ। ਕੁਛ ਖਾਂਦੇ ਪੀਂਦੇ, ਫਿਰ ਚੱਲਦੇ ਘਰ ਨੂੰ। ਢਾਈ ਵੱਜ ਗਏ ਨੇ, ਭੁੱਖ ਵੀ ਲੱਗੀ ਪਈ, ਗਰਮੀ ਵੀ ਬਹੁਤ ਬਹੁਤ ਗਰਮੀ ਹੋਈ ਪਈ ਆ। ਸਵੇਰੇ ਤਾਂ ਮੈਂ ਜੈਕਟ ਪਾ ਕੇ ਸੀ, ਉੱਤੋਂ ਸਲੀਵਲੈਸ, ਪਰ ਹੁਣ ਮੈਂ ਉਤਾਰਤੀ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਬਾਹਰ ਵਾਲੇ ਟੈਂਪਰੇਚਰ ਦਾ ਫਰਕ ਆ, ਘਰੇ ਅੰਦਰ ਠੰਡ ਹੁੰਦੀ ਹੈ, ਬਾਹਰ ਤਾਂ ਬਹੁਤ ਗਰਮੀ ਹੈ। ਚਲੋ ਚੱਲੀਏ, ਕੁਛ ਖਾਈਏ ਪੀਏ। ਅੱਜ ਵੈਲੈਂਟਾਈਨਸ ਡੇ ਤੇ ਬਹੁਤ ਵਧੀਆ ਗਿਫਟ ਦਿੱਤਾ ਮੈਨੂੰ, ਮੇਰਾ ਦਿਲ ਖੁਸ਼ ਹੋ ਗਿਆ, ਮੈਂ ਬਹੁਤ ਐਕਸਾਈਟਿਡ। ਇੰਨਾ ਸੋਹਣਾ ਟਰਾਈਪੋਡ, ਬਹੁਤ ਸੋਹਣਾ, ਇੰਨਾ ਸਮੂਥ, ਕੂਲਾ ਕੂਲਾ, ਤਿੰਨ ਸੌ ਡਿਗਰੀ ਐਂਗਲ ਤੇ ਕਿੱਧਰ ਮਰਜ਼ੀ ਮੋੜ ਲਓ ਉਹਨੂੰ। ਮੇਰਾ ਐਂ ਦਿਲ ਕਰਦਾ ਘਰੇ ਜਾਂਦੀ ਮੈਂ ਵੀਡੀਓ ਸ਼ੂਟ ਕਰਨ ਲੱਗ ਜਾ।
ਪ੍ਰੋਫੈਸ਼ਨਲ ਆ ਉਹ ਕੈਮਰੇ ਵਾਲਾ ਨਾ।
ਹਾਂ, ਬਹੁਤ ਵਧੀਆ ਚੀਜ਼ ਹੈ। ਐਂ ਟਸ ਤੋਂ ਮਸ ਕੀ ਹੁੰਦਾ ਜੇ ਉਹਨਾਂ ਫੋਨ ਉੱਪਰ ਲਗਾ ਦਾਂਗੇ ਨਾ, ਉਹ ਵੈ ਉਹ ਤੇ ਡੀ ਐਸ ਐਲ ਆਰ camera ਵੀ ਆਪਾਂ ਲਗਾ ਸਕਦੇ ਇਨ ਫਿਊਚਰ, ਜੇ ਆਪਾਂ ਕੈਮਰਾ ਲੈਣਾ ਹੋਵੇ ਤਾਂ ਉਹ ਕੈਮਰਾ ਵੀ ਆਪਾਂ ਉਹ 'ਤੇ ਟਰਾਈਪੋਡ ਦਾ ਯੂਜ਼ ਕਰ ਸਕਦੇ ਹਾਂ।
ਉਸੇ ਕੈਮਰੇ ਦੀ ਆ ਉਹ ਹੈ ਤਾਂ।
ਹੂੰ ਬਹੁਤ ਵਧੀਆ ਚੀਜ਼ ਹੈ। ਜਿਹੜਾ ਹੁਣ ਮੇਰੇ ਕੋਲ ਘਰੇ ਮੈਂ ਟਰਾਈਪੋਡ ਯੂਜ਼ ਕਰਦੀ ਸੀ, ਉਹ ਤਾਂ ਬਸ ਇੱਕ ਜੁਗਾੜ ਜਿਹਾ ਸੀਗਾ, ਜਿਵੇਂ ਬੰਦੇ ਦੀ ਆਪਾਂ ਲੱਤਾਂ ਬਾਹਾਂ ਜੋੜਦਾ ਨੇ, ਬਸ ਉਹ ਸਿਸਟਮ ਸੀ ਉਹਦਾ ਤਾਂ। ਆਏਂ ਨਹੀਂ ਪਤਾ ਸੀ ਕਦੋਂ ਡਿੱਗ ਪਏ, ਡਰ ਲੱਗਦਾ ਹੁੰਦਾ ਸੀ ਕਦੇ ਮੇਰਾ ਫੋਨ ਨਾ ਡਿੱਗ ਪਏ, ਟਰਾਈਪੋਡ ਨਾ ਡਿੱਗ ਪਏ, ਮੈਂ ਬੋਝ ਬੋਝ ਰੱਖਦੀ ਸੀ ਉਹਨੂੰ। ਹੁਣ ਲੱਗੇ ਪਈ ਸੀ ਭੁੱਖ, ਅਸੀਂ ਆ ਗਏ ਸੀ ਹੰਡਿਆਏ ਆਊਟਲੈਟ 'ਤੇ, ਇੱਥੇ ਬੀ ਥਰਟੀਨ 'ਤੇ ਖਾ ਰਹੇ ਸੀ ਪੀਜ਼ਾ। ਇਹਨਾਂ ਦਾ ਪੀਜ਼ਾ ਬਹੁਤ ਜ਼ਿਆਦਾ ਟੇਸਟੀ ਲੱਗਦਾ ਸਾਨੂੰ।
ਪਤਾ ਕੀ ਨਹੀਂ ਆ।
ਇੱਧਰ ਤਾਂ ਗੇਮਸ ਵਾਲਾ ਸਾਰਾ, ਪਰ ਨਵੇਂ ਨਵੇਂ ਹੋਰ ਸ਼ੋਰੂਮ ਖੁੱਲ੍ਹੀ ਜਾਂਦੇ ਨੇ। ਆਹ ਦਾਵਤ ਵੀ ਹੁਣ ਆਏ ਦਾ ਟੇਸਟ ਆਫ ਪੰਜਾਬ ਦਾਵਤ।
ਠੀਕ ਆ। ਹੂੰ।
ਆਹ ਤਾਂ ਸਾਰਾ ਗੇਮਸ ਵਾਲਾ। ਇੱਧਰ ਕੁਛ ਹੋਰ ਨਵਾਂ ਬਣ ਰਿਹਾ, ਤਰੱਕੀ ਚ ਆ ਬਰਨਾਲਾ ਸ਼ਹਿਰ ਤਾਂ।
ਉਹੀ ਆ, ਉਹ ਗੇਮਾਂ ਹੋਵੇ ਸਵੀਮਿੰਗ ਵਾਲਾ।
ਵਾਟਰ ਪਾਰਕ ਹੈ, ਦੇਖਿਆ ਨਾ ਹੁਣ ਆਏ ਤਾਂ ਹੈਗੇ।
ਹਾਂ, ਦੇਖਾ।
ਇਹ ਬਣਿਆ ਹੋਇਆ ਵਾਟਰ ਪਾਰਕ, ਹੁਣ ਤਿਆਰ ਹੋਇਆ, ਮੈਂ ਅੱਜ ਫਸਟ ਟਾਈਮ ਦੇਖ ਰਹੀ ਹਾਂ। ਹੁਣ ਗਰਮੀਆਂ 'ਚ ਇੰਜੋਏ ਕਰਿਆ ਕਰਾਂਗੇ ਆਗੇ, ਲੁਧਿਆਣਾ ਜਾਣ ਦੀ ਲੋੜ ਨਹੀਂ ਸਾਡੀ ਕੋਲ।
ਉਹ ਨਹੀਂ ਹੈਗਾ, ਇਹ ਛੋਟਾ।
ਹੈ ਤਾਂ ਛੋਟਾ ਹੀ ਆ, ਟਾਈਮ ਪਾਸ ਕਰਨ ਨੂੰ ਵਧੀਆ। ਠੀਕ ਹੈ। ਐਕਟੀਵਿਟੀਜ਼ ਜਿਵੇਂ ਕਦੇ ਬੱਚਿਆਂ ਨੂੰ ਲੈ ਕੇ ਆਉਣਾ, ਆਪਣੇ ਤਾਂ ਬੱਚੇ ਵੱਡੇ ਹੋ ਗਏ, ਛੋਟੇ ਬੱਚੇ ਇੰਜੋਏ ਕਰਦੇ ਨੇ। ਬਰਨਾਲਾ ਸ਼ਹਿਰ ਨੇ ਤਰੱਕੀ ਕਰ ਲਈ ਹੈ ਨਾ, ਆਊਟਲੈਟ ਕਰਕੇ ਬਹੁਤ ਬਰਨਾਲਾ ਸ਼ਹਿਰ ਅੱਗੇ ਹੈ।
ਹਾਂ।
ਟਾਈਮ ਹੋ ਗਿਆ ਸਾਢੇ ਤਿੰਨ ਦਾ, ਅਸੀਂ ਹੋ ਗਏ ਫ੍ਰੀ। ਘੰਟਾ ਹੀ ਲਾਇਆ ਅਸੀਂ, ਕੋਈ ਸ਼ਾਪਿੰਗ ਨਹੀਂ ਕਰੀ, ਕੁਛ ਵੀ ਚੀਜ਼ ਨਹੀਂ ਖਰੀਦੀ, ਜਸਟ ਪੀਜ਼ਾ ਖਾਧਾ, ਇੱਕ ਗੇੜਾ ਦਿੱਤਾ ਬਸ। ਤੇ ਹੁਣ ਚੱਲਦੇ ਹਾਂ, ਚੱਲ ਪਏ ਘਰ ਨੂੰ, ਘੰਟੇ 'ਚ ਪਹੁੰਚ ਜਾਂਗੇ ਘਰੇ। ਗਰਮੀ ਬਹੁਤ ਜ਼ਿਆਦਾ ਹੋਈ ਪਈ, ਬਹੁਤ ਗਰਮੀ ਹੋਈ ਪਈ ਹੈ ਬਾਹਰ ਤਾਂ, ਐਂ ਲੱਗ ਰਿਹਾ ਜਿਵੇਂ ਬਿਲਕੁਲ ਜਿਵੇਂ ਮਈ ਜੂਨ ਦਾ ਮਹੀਨਾ ਹੋ ਰਿਹਾ। ਘਰੇ ਠੀਕ ਹੁੰਦਾ ਲੱਗਦਾ, ਘਰੇ ਆਰਾਮਦਾਰੀ, ਘਰੇ ਠੰਡਾ ਠੰਡਾ ਲੱਗਦਾ, ਬਾਹਰ ਆ ਕੇ ਗਰਮੀ ਲੱਗਦੀ ਆ।
ਚਲੋ।
ਚਲੋ ਜੀ, ਪਹੁੰਚਦੇ ਹਾਂ ਘਰੇ। ਘਰੇ ਆ ਕੇ ਮੈਂ ਤੁਹਾਨੂੰ ਦਿਖਾਉਂਗੀ ਆਪਣਾ ਵੈਲੈਂਟਾਈਨਸ ਗਿਫਟ।
ਮੈਂ ਤੁਹਾਨੂੰ ਕੁਛ ਗਿਫਟ ਨਹੀਂ ਦਿੱਤਾ ਵੈਲੈਂਟਾਈਨਸ ਤੇ।
ਚੱਲ ਕੋਈ।
ਮੇਰੇ ਤਾਂ ਹਾਲੇ ਕਮਾਈ ਨਹੀਂ ਆਉਣ ਲੱਗੀ ਹੈਗੀ, ਜਿਹੜੀ ਆਈ ਸੀ ਮੈਂ ਟ੍ਰਾਈਪੋਡ ਤੇ ਲਾਤੀ।
ਹੋਰ ਹੋਰ ਇਹ ਟਰਾਈ ਟਰਾਈ ਤਾਂ ਮੈਂ ਲੈਂਦਾ।
ਹੋਰ ਫਿਰ ਤੁਸੀਂ ਲੈ ਕੇ ਦੇਣਾ ਸੀਗਾ, ਮੈਂ ਤਾਂ ਆਪਦੇ ਜਮ੍ਹਾਂ ਕੀਤੇ ਹੋਏ ਇਹਨਾਂ ਦੀ YouTube ਦੀ ਕਮਾਈ। ਉਹ ਜਿਸ ਦਿਨ ਕੋਈ ਚੀਜ਼ ਲਈ ਮੈਂ ਫੇਰ ਹੀ ਦੱਸੂ ਤੁਹਾਨੂੰ ਮੈਂ ਕੀ ਲਿਆ ਉਹਦੇ। ਚਲੋ ਹੁਣ ਇੱਕ ਪੇਮੈਂਟ ਮੇਰੀ ਹੋਰ ਬਣੀ ਪਈ YouTube ਦੀ, ਉਹ ਫਿਰ ਮੈਂ ਹੁਣ ਕਢਾਉਂਦੀ ਨਹੀਂ, ਮੈਂ ਇਕੱਠੀ ਨੈਕਸਟ ਪੇਮੈਂਟ ਇੱਕ ਹੋਰ ਆ ਗਈ ਫਿਰ ਕਢਾਉਂਗੀ।
ਹੋਏ।
ਫਿਰ ਕੁਛ ਗੋਲਡ ਦੀ ਚੀਜ਼ ਬਣਾ ਲੂੰਗਾ ਆਪਣੀ ਪੇਮੈਂਟ ਦੀ। ਆਪਦਾ ਮੈਂ ਬਿਲਕੁਲ ਪੈਸਾ ਨਹੀਂ ਖਰਚਦੀ, ਇਹਨਾਂ ਦੇ ਖਰਚਾਉਂਦੀ ਹੁੰਦੀ ਹਾਂ, ਮੈਂ ਤਾਂ ਆਪਦੇ ਇਕੱਠੇ ਕਰੀ ਜਾਂਦੀ ਹੁੰਦੀ ਹਾਂ। ਚਲੋ ਹੁਣ ਐਂ ਦਿਲ ਕਰਦਾ ਵੀ ਘਰ ਦੀ ਚਾਹ ਮਿਲ ਜੇ, ਜਾ ਕੇ ਚਾਹ ਪੀਏ।
ਇਹ ਪਤੰਗਬਾਜ਼ ਨੂੰ ਲੈਣਾ।
ਹਾਂ, ਬੇਟਾ ਗਿਆ ਹੋਇਆ ਮਾਨਸਾ, ਉਹਨੂੰ ਨਾ ਮਾਨਸਾ ਛੱਡ ਕੇ ਆਇਆ ਆਉਂਦੇ ਹੋਏ ਪਤੰਗ ਉਡਾਉਣ ਵਾਸਤੇ, ਆਪਣੇ ਫਰੈਂਡ ਕੋਲ ਗਿਆ ਹੋਇਆ। ਪਿੰਡਾਂ 'ਚ ਇੰਨਾ ਜ਼ਿਆਦਾ ਪਤੰਗਾਂ ਦਾ ਰਿਵਾਜ ਨਹੀਂ ਹੈਗਾ, ਹੁਣ ਤਾਂ ਲੱਗ ਗਈ ਹੈ ਨਾ ਕਰਨ ਪਹਿਲਾਂ ਨਾਲੋਂ, ਪਹਿਲਾਂ ਤਾਂ ਬਿਲਕੁਲ ਨਹੀਂ ਹੁੰਦਾ ਸੀ। ਪਰ ਉਹਨੂੰ ਆਪਦੇ ਫਰੈਂਡ ਨਾਲ ਪਤਾ ਹੁੰਦਾ, ਉਹਦਾ ਫਰੈਂਡ ਮਾਨਸਾ ਨੇ, ਉਹਦੇ ਘਰੇ ਛੱਡ ਕੇ ਆਏ ਆ, ਇਕੱਠੇ ਉਹ ਉਡਾ ਰਹੇ ਨੇ ਪਤੰਗ। ਫਿਰ ਉਹਨੂੰ ਲਵਾਂਗੇ, ਲੈ ਕੇ ਘਰੇ ਜਾਵਾਂਗੇ। ਸ਼ਹਿਰਾਂ 'ਚ ਤਾਂ ਬਹੁਤ ਕਰੇਜ਼ ਹੁੰਦਾ, ਬਹੁਤ ਜੋਸ਼ ਨਾਲ, ਬਹੁਤ ਜ਼ਿਆਦਾ ਹੈ ਨਾ ਰੌਣਕਾਂ ਹੁੰਦੀਆਂ ਨੇ ਬਸੰਤ ਪੰਚਮੀ ਦੀਆਂ, ਡੀ ਜੇ ਵਗੈਰਾ ਲਗਾਉਂਦੇ ਨੇ, ਬਿਲਕੁਲ ਆਵਾਜ਼ ਨਹੀਂ ਸੁਣਦੀ, ਦਰਵਾਜ਼ੇ ਬੰਦ ਕਰਕੇ ਬੈਠਣਾ ਪੈਂਦਾ ਹੁੰਦਾ। ਜੇ ਆਪਾਂ ਬਠਿੰਡੇ ਸੀਗੇ, ਇੰਨਾ ਜ਼ਿਆਦਾ ਸ਼ੋਰ ਹੁੰਦਾ, ਦਰਵਾਜ਼ੇ ਬੰਦ ਕਰਕੇ ਬੈਠਣਾ ਪੈਂਦਾ।
ਹੋਰ।
ਸਵੇਰੇ ਉੱਠ ਉੱਠਦੇ ਡੀ ਜੇ ਲੱਗ ਜਾਂਦੇ ਬਹੁਤ ਅਰਲੀ, ਸ਼ਾਮ ਤੱਕ ਚੱਲੀ ਜਾਂਦਾ ਹੁੰਦਾ ਪ੍ਰੋਗਰਾਮ ਬਸੰਤ ਪੰਚਮੀ ਦਾ। ਪਰ ਪਿੰਡਾਂ 'ਚ ਨਹੀਂ ਹੁੰਦਾ, ਪਿੰਡਾਂ 'ਚ ਸ਼ਾਂਤੀ ਹੁੰਦੀ ਹੈ। ਟਾਈਮ ਹੋ ਰਿਹਾ ਸਵਾ ਪੰਜ ਦਾ, ਅਸੀਂ ਆ ਗਏ, ਚਾਹ ਪਾਣੀ ਪੀ ਲਿਆ, ਸਾਢੇ ਚਾਰ ਵਜੇ ਅਸੀਂ ਘਰੇ ਆ ਗਏ ਸੀ। ਮੈਂ ਹੁਣ ਤੁਹਾਨੂੰ ਦਿਖਾਉਂਦੀ ਆਪਣਾ ਟ੍ਰਾਈਪੋਡ। ਆਹ ਮੈਂ ਲੈ ਲੈ ਕੇ ਆਂਦਾ ਟ੍ਰਾਈਪੋਡ ਸਿੰਪੈਕਸ, ਸਿੰਪੈਕਸ ਬ੍ਰਾਂਡ ਦਾ ਇਹ। ਔਰ ਇਹਦਾ ਕੀ ਸੀ ਉਹ ਕੋਡ ਨੰਬਰ ਵਗੈਰਾ, ਮਾਡਲ ਨੰਬਰ ਛੇ ਆ ਸੀ ਉੱਪਰ ਲਿਖਿਆ ਹੋਇਆ ਛੇ ਹਜ਼ਾਰ ਦੋ, ਸਿੰਪੈਕਸ ਛੇ ਹਜ਼ਾਰ ਦੋ ਆਹ ਵਾਲਾ ਮਾਡਲ ਹੈ। ਇਹ ਪੂਰਾ ਪ੍ਰੋਫੈਸ਼ਨਲ ਮਾਡਲ ਹੈ ਇਹ। ਆਹ ਪਿਆ ਮੇਰੇ ਕੋਲ, ਖੋਲ੍ਹਿਆ ਦਵਿੰਦਰ ਖੋਲ੍ਹ ਕੇ ਚਲੇ ਗਏ, ਕਹਿੰਦੇ ਤੂੰ ਕੁਛ ਤੋੜ ਤੋੜ ਨਾ ਦੇਗਾ, ਮੈਂ ਖੋਲ੍ਹਦਾ ਨਾ। ਇੰਨੀ ਜ਼ਿਆਦਾ ਇਹਦੀ ਹਾਈਟ ਹੈ, ਹਜੇ ਵੀ ਸਟਿਲ ਇੰਨਾ ਇਹ ਹੋਰ ਐਕਸਟੈਂਡ ਹੋ ਜਾਊਗਾ, ਇਹ ਚੀਜ਼ ਇਹਦਾ ਬਾਹਰ ਨੂੰ ਆਏਗੀ, ਉੱਪਰ ਇਹਨੂੰ ਆਪਾਂ ਹੋਰ ਵੀ ਕਰ ਸਕਦੇ ਹਾਂ। ਇੱਥੋਂ ਆਪਾਂ ਇਹਨੂੰ ਤਿੰਨ ਸੌ ਸੱਠ ਡਿਗਰੀ ਐਂਗਲ ਤੇ ਜਿੱਥੇ ਮਰਜ਼ੀ ਆਪਾਂ ਘੁਮਾ ਕੇ ਲੈ ਕੇ ਜਾ ਸਕਦੇ ਹਾਂ, ਜੋ ਵੀ ਆਪਾਂ ਐਂਗਲ ਤੇ ਵੀਡੀਓ ਸ਼ੂਟ ਕਰਨੀ ਹੈ। ਉੱਪਰੋਂ ਉੱਪਰੋਂ ਕੁਛ ਸ਼ੂਟ ਕਰਨਾ, ਉੱਪਰ ਵੀ ਹੋ ਜਾਊਗਾ ਤੇ ਨੀਚੋਂ ਵੀ ਹੋ ਜਾਊਗਾ। ਉਹ ਤਿੰਨ ਸੌ ਸੱਠ ਡਿਗਰੀ ਐਂਗਲ ਤੇ ਮੇਰਾ ਟ੍ਰਾਈਪੋਡ ਜਿੱਥੇ ਹੁਣ ਮੇਰਾ ਫੋਨ ਲੱਗਿਆ ਨਹੀਂ ਘੁੰਮਦਾ ਸੀ, ਉਹ ਤਾਂ ਇਸ ਤੋਂ ਤਾਂ ਬਹੁਤ ਹੀ ਚੀਪ ਕੁਆਲਿਟੀ ਦਾ ਸੀਗਾ, ਕਿਉਂਕਿ ਮਾਨਸਾ ਤਾਂ ਇੰਨੇ ਵਧੀਆ ਮਿਲਦੇ ਨਹੀਂ ਸੀ, ਕੋਈ ਇੱਕ ਵਾਰ ਚਲੋ ਲੈ ਆਉਂਦਾ ਸੀਗਾ ਨਾ। ਇਹ ਤਾਂ ਇੰਨਾ ਜ਼ਿਆਦਾ ਸਟਰਡੀ ਹੈ, ਇੰਨਾ ਜ਼ਿਆਦਾ ਸਟਰਡੀ ਤੇ ਸਟਰੋਂਗ ਹੈ ਨਾ, ਨੇਰੀ ਧਰ ਦਾਂਗੇ ਤਾਂ ਨਹੀਂ ਡਿੱਗਣ ਵਾਲਾ ਹੈਗਾ, ਬਹੁਤ ਜ਼ਿਆਦਾ ਸਟਰੋਂਗ ਹੈ ਇਹ। ਔਰ ਇਹ ਹਾਈਟ ਜ਼ਿਆਦਾ, ਮੈਨੂੰ ਇੰਨੀ ਜ਼ਿਆਦਾ ਹਾਈਟ ਚਾਹੀਦੀ ਨਹੀਂ। ਮੈਂ ਲੈਗਸ ਦੇ ਥ੍ਰੀ ਸੈਕਸ਼ਨਸ ਨੇ, ਇੱਕ ਸੈਕਸ਼ਨ ਬੰਦ ਕਰਕੇ ਰੱਖਿਆ ਕਰੂੰਗੀ, ਦੋ ਸੈਕਸ਼ਨ ਖੋਲ੍ਹਿਆ ਕਰੂੰਗੀ।
ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਚੀਜ਼ ਮਿਲ ਗਈ। ਪੈਸੇ ਤਾਂ ਲੱਗ ਗਏ ਪਰ ਚੀਜ਼ ਵਧੀਆ ਮਿਲ ਗਈ। ਉਹੀ ਹੈ ਨਾ, ਪਹਿਲਾਂ ਮੈਂ ਦੋ ਤਿੰਨ ਵਾਰ ਟਰਾਈਪੋਡ ਖਰੀਦਿਆ, ਇੱਕ ਇੱਕ ਖਰੀਦਿਆ, ਦੂਜਾ ਖਰੀਦਿਆ, ਦੋ ਛੋਟੇ ਮੈਂ ਖਰੀਦੇ, ਚਾਰ ਖਰੀਦੇ ਅਤੇ ਚਾਰੋਂ ਮੇਰੇ ਨਾ ਕਾਮਯਾਬ ਰਹੇ। ਇੰਨੇ ਪੈਸੇ ਮੈਂ ਖਰਾਬ ਕਰ ਚਾਰ 'ਤੇ। ਅਤੇ ਉਹੀ ਇੱਕ ਚੀਜ਼ 'ਤੇ ਆਪਾਂ ਵਧੀਆ ਪੈਸੇ ਲਾ ਕੇ ਇੱਕ ਲੈ ਲਈਏ, ਚੀਜ਼ ਚੱਲੇ ਤਾਂ ਸਹੀ। ਅਤੇ ਇਹਦਾ ਪ੍ਰਾਈਸ ਹੈਗਾ ਫੋਰ ਥਾਊਸੈਂਡ, ਇਹ ਫੋਰ ਥਾਊਸੈਂਡ ਦਾ ਆਇਆ। ਵੈਸੇ ਤਿੰਨ ਹਜ਼ਾਰ ਵਾਲਾ ਵੀ ਹੈਗਾ ਸੀ, ਉਹ ਵੀ ਵਧੀਆ ਸੀ, ਤੇਤੀ ਸੌ ਵਾਲਾ ਵੀ ਸੀ, ਉਹ ਵੀ ਵਧੀਆ ਸੀ। ਪਰ ਦਵਿੰਦਰ ਕਹਿੰਦੇ ਵੀ ਆਪਾਂ ਬਿਲਕੁਲ ਬੈਸਟ ਕੁਆਲਿਟੀ ਲੈਣੀ ਆ। ਇਹ 'ਤੇ ਨਾ ਕੱਲ੍ਹ ਨੂੰ ਜੇ ਆਪਾਂ ਮੋਬਾਈਲ ਨਹੀਂ ਯੂਜ਼ ਕਰ ਰਹੇ, ਇਨ ਫਿਊਚਰ ਜੇ ਆਪਾਂ ਕੈਮਰਾ ਲੈਣਾ, ਡੀ ਐਸ ਐਲ ਆਰ ਲਗਾਉਣਾ, ਤਾਂ ਉਹ ਵੀ ਆਪਾਂ ਇੱਥੇ ਲੱਗ ਸਕਦਾ, ਉਹ ਵੀ ਆਪਸ਼ਨ ਆ। ਆਹ ਵਾਲਾ ਫੋਨ ਵਾਲਾ ਹੋਲਡਰ ਇਹ ਤਾਂ ਖੁੱਲ੍ਹ ਜਾਂਦਾ ਅਤੇ ਡੀ ਐਸ ਐਲ ਆਰ camera ਵੀ ਲਗਾ ਸਕਦੇ ਹਾਂ। ਜੇ ਨਹੀਂ ਵੀ ਯੂਜ਼ ਕਰਨਾ, ਕਿਸੇ ਨੂੰ ਸੇਲ ਕਰਨਾ, ਤਾਂ ਇਹਨੂੰ ਭੱਜ ਕੇ ਹਰ ਇੱਕ ਕੋਈ ਲੈ ਲੂਗਾ ਜਿਹੜੇ ਪ੍ਰੋਫੈਸ਼ਨਲ ਹੁੰਦੇ ਨੇ ਵੀਡੀਓਗ੍ਰਾਫਰਸ। ਅਤੇ ਇਸ ਕਰਕੇ ਅਸੀਂ ਆਹ ਵਾਲਾ ਮਾਡਲ ਚੂਜ਼ ਕਰਿਆ ਵੀ ਵਧੀਆ ਚੀਜ਼ ਹੋਵੇ, ਹੈਵੀ ਚੀਜ਼ ਹੋਵੇ, ਰੋਜ਼ ਰੋਜ਼ ਖਰੀਦੀ ਨਹੀਂ ਜਾਂਦੀ ਹੈਗੀ, ਇੱਕ ਵਾਰ ਪੈਸੇ ਲੱਗ ਜਾਣ। ਸੋ ਇਹਦਾ ਪ੍ਰਾਈ ਪ੍ਰਾਈਸ ਹੈ ਫੋਰ ਥਾਊਸੈਂਡ ਦਾ। ਥ੍ਰੀ ਥਾਊਸੈਂਡ ਵਾਲਾ ਵੀ ਹੈਗਾ ਸੀ, ਥਰਟੀ ਥ੍ਰੀ ਹੰਡਰਡ ਵਾਲਾ ਵੀ ਹੈਗੀ ਸੀ, ਪਰ ਦਵਿੰਦਰ ਕਹਿੰਦੇ ਤਿੰਨ ਹਜ਼ਾਰ ਚਾਰ ਹਜ਼ਾਰ 'ਚ ਬਹੁਤਾ ਫਰਕ ਨਹੀਂ, ਪਰ ਕੁਆਲਿਟੀ ਦਾ ਬਹੁਤ ਜ਼ਿਆਦਾ ਫਰਕ ਸੀਗਾ, ਕੁਆਲਿਟੀ ਦਾ ਬਹੁਤ ਜ਼ਿਆਦਾ ਫਰਕ ਸੀ। ਉਦੋਂ ਕਿਤੇ ਤਿੰਨ ਹਜ਼ਾਰ ਨਾਲੋਂ ਚਾਰ ਹਜ਼ਾਰ ਵਾਲੀ ਕੁਆਲਿਟੀ ਦਾ ਬਹੁਤ ਫਰਕ ਸੀ, ਪ੍ਰਾਈਸ ਸਿਰਫ ਹਜ਼ਾਰ ਦਾ ਹੀ ਫਰਕ ਸੀ, ਇਸ ਕਰਕੇ ਅਸੀਂ ਆਹ ਵਾਲਾ ਲਿਆ। ਸੋ ਦਵਿੰਦਰ ਕਹਿੰਦਾ ਚੱਲ ਤੈਨੂੰ ਮੈਂ ਵੈਲੈਂਟਾਈਨ ਅੱਜ ਆਹ ਗਿਫਟ ਦੇ ਰਿਹਾ ਹੈਗਾ। ਬਹੁਤ ਬਹੁਤ ਟਾਈਮ ਤੋਂ ਭਾਲ ਕਰ ਰਹੇ ਸੀ ਇਹਦੀ, ਕਦੇ ਔਨਲਾਈਨ ਦੇਖਦੇ ਸੀਗੇ, ਕਦੇ ਕਿਸੇ ਨੂੰ ਪੁੱਛਦੇ ਸੀਗੇ ਵੀ ਤੁਸੀਂ ਕਿੱਥੋਂ ਲਿਆ, ਤੁਹਾਨੂੰ ਕੀ ਪਤਾ, ਕਦੇ ਕਿਸੇ ਫੋਟੋਗ੍ਰਾਫਰ ਨੂੰ ਪੁੱਛਦੇ ਸੀ ਨਾ ਜਾਣ ਪਛਾਣ ਸੀ ਵੀ ਆਹ ਚੀਜ਼ ਕਿੱਥੋਂ ਮਿਲੂਗੀ। ਫਾਈਨਲੀ ਕਈ ਜਣਿਆਂ ਨੇ ਬਰਨਾਲੇ ਸਾਨੂੰ ਦੱਸ ਪਾਈ ਸੀ ਉਸ ਸ਼ੋਪ ਦੀ, ਅਤੇ ਮੈਂ ਵੀ ਉਹਨਾਂ ਦਾ ਐਡਰੈਸ ਇੱਥੇ ਸਕਰੀਨਸ਼ੋਟ ਲਗਾ ਦੂੰਗੀ, ਜੇ ਤੁਸੀਂ ਕਿਸੇ ਨੇ ਲੈਣਾ, ਤੁਹਾਨੂੰ ਲੋੜ ਆ, ਤੁਸੀਂ ਲੈ ਸਕਦੇ ਹੋ। ਸੋ ਹੁਣ ਕਰਦੇ ਹਾਂ ਕੱਪੜੇ ਚੇਂਜ, ਸ਼ੁਰੂ ਹੁੰਦੇ ਆਪਣੇ ਕੰਮ 'ਤੇ। ਜਿਹੜੀ ਸ਼ੋਪ ਤੋਂ ਅਸੀਂ ਬਰਨਾਲੇ ਤੋਂ ਟਰਾਈਪੋਡ ਲਿਆਂਦਾ, ਉਹ ਸ਼ੋਪ ਦਾ ਐਡਰੈਸ ਹੈ, ਜਿਹਨੂੰ ਜ਼ਰੂਰਤ ਹੈ, ਲੋੜ ਆ, ਤਾਂ ਸਕਰੀਨਸ਼ੋਟ ਲੈ ਕੇ ਰੱਖ ਲਓ, ਤੁਸੀਂ ਉੱਥੇ ਜਾ ਕੇ ਲਿਆ ਸਕਦੇ ਹੋ। ਅਤੇ ਹੁਣ ਟਾਈਮ ਸੀ ਈਵਨਿੰਗ ਦਾ, ਮੈਂ ਬਣਾਉਣੀ ਸਬਜ਼ੀ। ਸਬਜ਼ੀ ਮੈਂ ਬਣਾ ਰਹੀ ਹਾਂ ਸਿੰਗਰੇ, ਆਲੂ ਸਿੰਗਰੇ। ਸਿੰਗਰੇ ਨਾ ਮੰਮੀ ਨੇ ਕੱਲ੍ਹ ਦੇ ਕੱਟ ਕੇ ਰੱਖੇ ਹੋਏ ਨੇ, ਮੰਮੀ ਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਬੇਟੇ ਨੂੰ ਵੀ ਨਹੀਂ ਵਧੀਆ ਲੱਗਦੇ, ਦਵਿੰਦਰ ਵੀ ਨਹੀਂ ਖਾਂਦੇ ਹੈਗੇ, ਮੈਂ ਖਾ ਲੈਂਦੀ ਹਾਂ। ਇੰਨੇ ਜ਼ਿਆਦਾ ਨਹੀਂ ਮੈਨੂੰ ਵਧੀਆ ਲੱਗਦੇ, ਪਰ ਮੈਂ ਖਾ ਲੈਂਦੀ, ਇਹ ਨਹੀਂ ਮੈਂ ਕਹਿੰਦੀ ਮੈਂ ਖਾਂਦੀ ਨਹੀਂ। ਸਬਜ਼ੀ ਵੈਸੇ ਮੇਰੇ ਕੋਲ ਪਈ ਸੀ, ਮੈਂ ਸਵੇਰੇ ਬਣਾਈ ਸੀ ਚੱਪਣ ਕੱਦੂ, ਉਹ ਪਈ ਸੀ, ਰਾਤ ਵਾਲੀ ਗਾਜਰ ਮਟਰ ਵੀ ਪਈ ਸੀ, ਪਰ ਇਹ ਕੱਟੀ ਪਈ ਸਬਜ਼ੀ ਮੈਂ ਕਿਹਾ ਚਲੋ ਬਣਾ ਲੈਣ ਬਣਾ ਲੈਂਦੀ ਹਾਂ, ਨਹੀਂ ਮੈਨੂੰ ਸਵੇਰੇ ਦੋ ਬਣਾਉਣੀ ਪੈਣਗੇ, because ਸਿੰਗਰੇ ਫਿਰ ਮੈਂ ਬਣਾਉਂਗੀ ਸਵੇਰੇ, ਕੱਟੇ ਪਏ ਨੇ, ਬਣਾਉਣੇ ਪੈਣਗੇ ਹੁਣ, ਨਹੀਂ ਤਾਂ ਸਵੇਰੇ ਫਿਰ ਇੱਕ ਮੈਨੂੰ ਨਾਲ ਹੋਰ ਬਣਾਉਣੀ ਪਊ ਦਵਿੰਦਰ ਵਾਸਤੇ, ਬੇਟੇ ਵਾਸਤੇ। ਫਿਰ ਮੈਂ ਕਿਹਾ ਚਲੋ ਮੈਂ ਹੁਣੀ ਇੱਕ ਹੁਣ ਬਣਾ ਲੈਂਦੀ, ਇੱਕ ਸਵੇਰੇ ਬਣਾ ਲਊ, ਸਵੇਰੇ ਮੇਰਾ ਕੰਮ ਈਜ਼ੀ ਹੋ ਜਾਊਗਾ। ਇਸ ਕਰਕੇ ਮੈਂ ਫਟਾਫਟ ਬਣਾਉਣ ਲੱਗ ਗਈ ਸੀਗੀ ਸਬਜ਼ੀ। ਸਿੰਗਰੇ ਕੱਟੇ ਪਏ ਸੀ, ਆਲੂ ਕੱਟ ਲਏ, ਇੱਕ ਪਿਆਜ਼ ਛਿੱਲੇ ਪਏ ਹੁੰਦੇ ਨੇ, ਫਟਾਫਟ ਚੌਪਰ ਚੌਪ ਹੋ ਜਾਂਦੇ ਨੇ। ਮੈਂ ਕੜਾਹੀ ਪਹਿਲਾਂ ਰੱਖ ਲਈ, ਤੇਲ ਪਾ ਲਿਆ, ਇੰਨੇ ਪਿਆਜ਼ ਚੌਪ ਹੋ ਗਏ ਅਤੇ ਨਾਲ ਦੀ ਨਾਲ ਸਾਰਾ ਕੁਛ ਹੋਈ ਜਾਂਦਾ, ਕੰਮ ਈਜ਼ੀ ਹੋ ਜਾਂਦਾ। ਅੱਧਾ ਕੰਮ ਆਪਣਾ ਪਹਿਲਾਂ ਤਿਆਰ ਹੋਵੇ, ਚੋਪਿੰਗ ਕੁਛ ਕਰਕੇ ਰੱਖੀ ਪਈ ਹੋਵੇ ਤਾਂ ਈਜ਼ੀ ਹੋ ਜਾਂਦਾ ਕੰਮ। ਬਸ ਇਹਦੇ ਵਿੱਚ ਪਿਆਜ਼ ਭੁੰਨੇ, ਟਮਾਟਰ, ਲਸਣ, ਅਦਰਕ ਦਾ ਪੇਸਟ, ਨਮਕ, ਮਿਰਚ, ਹਲਦੀ, ਮਸਾਲੇ ਪਾ ਕੇ ਅਤੇ ਪਾ ਦਾਂਗੇ ਸਬਜ਼ੀ। ਫਿਰ ਮੈਨੂੰ ਐਂ ਸੀ ਚਲੋ ਮੈਂ ਨਾ ਕੱਟੇ ਕੱਟੀ ਸਬਜ਼ੀ ਵੀ ਐਂ ਹੁੰਦਾ ਵੀ ਇੱਕ ਦਿਨ ਦੋ ਦਿਨ ਆਪਾਂ ਫਰਿੱਜ ਵਿੱਚ ਰੱਖ ਸਕਦੇ, ਜ਼ਿਆਦਾ ਲੰਮੇ ਟਾਈਮ ਲਈ ਰੱਖਾਂਗੇ ਫਿਰ ਆਪ ਨੂੰ ਵੀ ਐਂ ਹੁੰਦਾ ਵੀ ਇਹ ਖਰਾਬ ਨਾ ਹੋ ਗਈ ਹੋਵੇ ਕੱਟੀ, ਚਾਹੇ ਹੁੰਦੀ ਨਹੀਂ ਪਰ ਫਿਰ ਵੀ। ਮੈਂ ਚਲੋ ਮੰਮੀ ਖਾ ਲੈਣਗੇ ਹੁਣ ਇਹ ਸਿੰਗਰੇ, ਮੰਮੀ ਨੂੰ ਪਸੰਦ ਨੇ। ਸਵੇਰੇ ਫਿਰ ਮੈਂ ਕੁਛ ਹੋਰ ਬਣਾ ਲੂੰਗੀ।
ਤੇ ਇਹਦੇ ਵਿੱਚ ਪਾ ਦੂੰਗੀ ਆਲੂ, ਮੈਂ ਪਹਿਲਾਂ ਪਾ ਦੂੰਗੀ ਤਾਂ ਕਿ ਆਲੂਆਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਜੇ, ਉਸ ਤੋਂ ਬਾਅਦ ਮੈਂ ਸਿੰਗਰੇ ਪਾਉਂਗੀ। ਅਤੇ ਉਹਨੂੰ ਕਵਰ ਕਰਕੇ ਰੱਖ ਦਿੰਦੇ, ਪਹਿਲਾਂ ਆਲੂ ਥੋੜ੍ਹੇ ਜਿਹੇ ਪਕਾ ਲੂੰਗੀ। ਇੰਨੇ ਮੈਂ ਆਟਾ ਗੁੰਨ੍ਹ ਲੈਂਦੀ ਹਾਂ। ਅਤੇ ਇੱਧਰ ਸਬਜ਼ੀ ਬਣ ਕੇ ਤਿਆਰ ਹੈ ਆਲੂ ਸਿੰਗਰਿਆਂ ਦੀ। ਐਵੇਂ ਲੱਗਦਾ ਜਿਵੇਂ ਨਾ ਗਰਮੀਆਂ 'ਚ ਆਲੂ ਚੌਲੇ ਖਾਂਦੇ ਹਾਂ ਨਾ, ਕਿੰਨੀਆਂ ਸਿਮਿਲਰ ਜਿਹੀਆਂ ਸਬਜ਼ੀਆਂ ਨੇ ਇਹ। ਚੌਲੇ ਹੋ ਗਏ, ਗਵਾਰੇ ਦੀਆਂ ਫਲੀਆਂ ਹੋ ਗਈਆਂ, ਸਿੰਗਰੇ, ਮੂੰਗਰੇ। ਇਹ ਮੈਂ ਨਾ ਖੁਰਚਣਾ, ਕੜਛੀ, ਕੜਾਹੀ 'ਚ ਜੋ ਵੀ ਆਪਾਂ ਯੂਜ਼ ਕਰਦੇ, ਮੈਂ ਇਹ ਢੱਕਣ 'ਤੇ ਇੱਕ ਜਗ੍ਹਾ ਹੀ ਰੱਖਦੀ ਹੁੰਦੀ, ਇਹ ਨਹੀਂ ਕਿ ਸਾਰਾ ਢੱਕਣ ਹੀ ਲਬੇੜਦੀ, ਕਦੇ ਕਿਤੇ ਰੱਖ ਦੋ, ਕਦੇ ਕਿਤੇ ਰੱਖ ਦੋ।
ਟਾਈਮ ਹੋ ਰਿਹਾ ਛੇ ਵਜੇ ਤੇ ਮੈਂ ਹੁਣ ਆਈ ਹਾਂ ਵਾਕ ਕਰਨ। ਸਬਜ਼ੀ ਬਣ ਗਈ, ਆਟਾ ਗੁੰਨਤਾ, ਕੱਪੜੇ ਵੀ ਮਸ਼ੀਨ 'ਚ ਲੋਡ ਕਰੇ, ਪੈਣ ਵਾਲੀ ਮਸ਼ੀਨ ਔਨ ਕਰ ਦੂੰ, ਉਹਦਾ ਫੰਕਸ਼ਨ ਲਗਾ ਦੂੰਗੀ। ਸਵੇਰੇ ਉੱਠੂੰਗੀ ਤਾਂ ਕੱਪੜੇ ਕੱਢ ਕੇ ਸੁੱਕਣੇ ਪਾ ਦੂੰਗੀ। ਨੈਕਸਟ ਡੇ ਵਾਲੇ ਕੰਮ ਵੀ ਪਲਾਨ ਕਰ ਲਏ ਕੱਲ੍ਹ ਨੂੰ। ਮੇਨ ਕੰਮ ਤਾਂ ਮੇਰਾ ਕੱਪੜੇ ਧੋਣ ਦਾ ਹੀ ਹੈ ਅਤੇ ਬਾਅਦ ਬਾਥਰੂਮ ਦੀ ਡੀਪ ਕਲੀਨਿੰਗ ਕਰਨੀ ਹੈ, ਬਾਕੀ ਕੰਮ ਉਸ ਤੋਂ ਬਾਅਦ ਨੇ। ਕੁਕਿੰਗ ਦਾ ਕੰਮ ਤਾਂ ਹੋਊਗਾ ਹੋਊਗਾ। ਹੁਣ ਕਰਦੇ ਵੀਡੀਓ the and. Hopes ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।